ਮੈਨੂੰ ਤਾਂ ਲੱਗਦਾ ਵਾ ਠੰਡ ਦਾ ਜ਼ੁਕਾਮ ਹੋ ਗਿਆ, ਤਾਂ ਹੀ ਨੀ ਸਾਹ ਨਿਕਲਣ ਡਿਆ। ਹਾਏ, ਗਰਮੈਸ਼ ਦੇ ਬੜੀ ਜਿਹੀ ਨੱਕ ਨੂੰ, ਫਿਰ ਫਿਰ ਹਟਣਾ।
ਰੁਪਿੰਦਰ, ਉਹ ਜਾ ਪਾਣੀ ਲਿਆ ਹਾਂ ਘੁੱਟ ਯਾਰ, ਮੀਂਹ 'ਚ ਵੀ ਪੱਠੇ ਪਾਉਣੇ ਕਿਹੜੇ ਸੌਖੇ ਆ।
ਚਾਹ ਕਿੰਨੀ ਕੁ ਰਹਿ ਗਈ ਆ?
ਪੀ ਲਈ।
ਚਾ ਪੀ ਫਿਰ, ਪੀ ਛੇਤੀ ਪੀ। ਉਹ ਅੱਖਾਂ ਬੰਦ ਕਰ ਹੁਣ ਆਪਣੀਆਂ।
ਕਿਉਂ?
ਕਰ ਹਾਂ।
ਅੱਖਾਂ ਖਾਲੀ ਕਰਨੀ ਬੰਦ ਲੈ।
ਚੰਗੀ ਤਰ੍ਹਾਂ ਕਰ, ਤੂੰ ਵੇਖਣ ਦੀ ਆ।
ਅੰਗਦ, ਅੰਗਦ।
ਸਤਿ ਸ੍ਰੀ ਅਕਾਲ।
ਪ੍ਰਾਹੁਣੇ ਆ ਗਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਅੱਛਾ।
ਆ ਜਾਓ ਤੇ ਅੰਦਰ ਹੀ ਆ ਜਾਓ।
ਚਲ।
ਮੰਮੀ ਜੀ, ਹੋਰ ਸੁਣਾਓ, ਠੀਕ ਠਾਕ ਹੀ?
ਠੀਕ ਠਾਕ ਪੁੱਤ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਬਸ ਠੀਕ ਆ, ਤੂੰ ਦੱਸ।
ਠੀਕ ਆ, ਵਧੀਆ। ਹੋਰ ਕੀ ਕਰਨ ਡਈ?
ਕੋਈ ਨੀ, ਉਹ ਕੱਪੜੇ ਡਈ ਸੀ ਧੋਣ, ਮੀਂਹ ਬੜਾ ਸੀ ਤੇ।
ਅੱਛਾ ਅੱਛਾ।
ਰੁਪਿੰਦਰ, ਜਾ ਮੰਮੀ ਵਾਸਤੇ ਪਾਣੀ ਲੈ ਆ।
ਅੰਗਦ ਆ ਜਾ। ਆ ਮੰਮੀ ਮੇਰੇ ਕੋਲ ਵਾਹਵਾ ਖੁਸ਼ ਰਹਿੰਦਾ ਓਦਾਂ।
ਅੱਛਾ।
ਹੋਰ ਖੇਡਦਾ ਰਹਿੰਦਾ ਮੇਰੇ ਕੋਲ ਸਾਰਾ ਦਿਨ।
ਚੁੱਕ ਸੁੱਟਿਆ ਕਰ ਫਿਰ।
ਆਹ ਦੀਦੀ, ਪਾਣੀ ਲੈ ਆ।
ਹੋਰ ਠੀਕ ਠਾਕ ਰਹਿੰਦੀ ਆ ਨਾ?
ਹਾਂ, ਠੀਕ ਆ।
ਜੀ ਲੱਗਾ ਵਾ?
ਮੀਂਹ ਦੇ ਨਾਲ ਜ਼ੁਕਾਮ ਹੋ ਗਿਆ ਈ ਮੈਨੂੰ।
ਅੱਛਾ।
ਛਿੱਕਾਂ ਹੀ ਆਈ ਜਾਂਦੀਆਂ ਈ ਹੁਣ।
ਠੀਕ ਆ। ਤੂੰ ਪੁੱਤ ਸੁਣਾ, ਕੀ ਗੱਲ ਹੋਈ ਸੱਸ ਤੇਰੀ ਨੂੰ?
ਕੁਛ ਨਹੀਂ ਮਾਸੀ ਜੀ, ਮੈਨੂੰ ਤੇ ਆਪ ਨਹੀਂ ਸਮਝ ਲੱਗੀ ਵੀ ਕੀ ਗੱਲ ਹੋਈ। ਮੈਂ ਤੇ ਇੱਥੇ ਆਈ ਸੀਗੀ।
ਅੱਛਾ।
ਮਗਰੋਂ ਹੀ ਮੈਨੂੰ ਫੋਨ ਆ ਗਿਆ, ਉਹ ਤੇ ਚੰਗੇ ਭਲੇ ਮਾਸੀ ਕੋਲ ਗਏ ਸੀਗੇ। ਮੈਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਹਾਂ, ਬੜਾ ਮਾੜਾ ਹੋਇਆ ਵਿਚਾਰੀ ਹੈਂ।
ਬੜੀ ਚੰਗੀ ਸੀ ਮੰਮੀ ਮਾਸੀ ਵਿਚਾਰੀ।
ਬੜਾ ਮਾਸੀ ਜੀ।
ਹੂੰ।
ਬੜੀ ਚੰਗੀ ਸੀ ਮਾਸੀ ਮੰਮੀ, ਵਿਚਾਰੀ ਦਾ ਪਤਾ ਹੀ ਨਹੀਂ ਲੱਗਾ ਤੇ।
ਠੀਕ ਨਹੀਂ ਸੀ?
ਠੀਕ ਠਾਕ ਹੀ ਮਾਸੀ ਜੀ, ਬਸ ਅਟੈਕ ਹੀ ਹੋਇਆ ਵਾ, ਪਤਾ ਹੀ ਨਹੀਂ ਲੱਗਾ।
ਹੂੰ। ਹੂੰ, ਬਸ ਆਹੋ ਸੁਣੀਦਾ, ਅਟੈਕ ਹੀ ਸੁਣੀਦਾ, ਜਿੱਥੇ ਮਰਜ਼ੀ ਸੁਣ ਲਓ।
ਘਰੋਂ ਤਾਂ ਭੈਣ ਦਾ ਪਤਾ ਲੈਣ ਗਈ, ਭੈਣ ਬਿਮਾਰ ਸੀ ਤੇ ਪਤਾ ਨਹੀਂ ਵੀ ਆਪ ਹੀ ਉੱਥੇ ਮੁੱਕ ਕੇ ਘਰ ਆ ਜਾਣਾ ਵਿਚਾਰੀ ਨੇ।
ਅੱਛਾ। ਠੀਕ।
ਮੈਨੂੰ ਤੇ ਹੁਣ ਇਹੋ ਅਫਸੋਸ ਲੱਗਾ ਵੀ ਚੱਲ ਮੈਂ ਉੱਥੇ ਹੁੰਦੀ ਤੇ ਮੈਨੂੰ ਪਤਾ ਹੁੰਦਾ ਵੀ ਕੀ ਹੋਇਆ
ਨਾ।
ਹੂੰ।
ਵਾ। ਮੈਂ ਤੇ ਆਪ ਇੱਥੇ ਆਈ, ਮੈਨੂੰ ਕੀ ਪਤਾ ਸੀ ਵੀ ਇਹ ਕੰਮ ਹੋ ਜਾਣਾ ਵਾ।
ਅੱਛਾ, ਤੁਹਾਡੇ ਮਗਰੋਂ ਹੀ ਹੋਇਆ ਵਾ?
ਪਰ ਜਿੱਥੋਂ
ਮੇਰੇ ਮਗਰੋਂ ਹੀ ਹੋਇਆ ਵਾ ਕਿ।
ਠੀਕ ਆ।
ਜਿੱਥੋਂ ਦਾ ਭਾਉ ਮਰਲਾ ਲੈਣਾ, ਉੱਥੇ ਵੀ ਜਾਣਾ ਸੀ, ਉੱਥੇ ਮੁੱਕਣਾ ਸੀ ਜਾ ਕੇ।
ਹਾਂਜੀ।
ਮੈਨੂੰ ਤੇ ਇਹਨੇ ਦਹੀਂ ਪੰਦਰੀਂ ਦਿਨੀ ਦੱਸਿਆ, ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ।
ਦੱਸਿਆ ਨੀ ਉਹਦੇ ਨਾਲ ਤੁਹਾਨੂੰ ਇਹਨੇ?
ਨਾ, ਇਹਨੇ ਤਾਂ ਕੱਲ ਮੈਨੂੰ ਗੱਲ ਕੀਤੀ ਹੈ।
ਲੈ ਤੇ ਰੋਜ਼ ਫੋਨ ਕਰਦੀ ਆ ਤੇ ਵੇਖ ਲੈ ਹੈ ਦੱਸਿਆ ਕਿਤੇ ਉਹਨੇ।
ਹਾਂ, ਤਾਂ ਫਿਰ ਮੈਂ ਅੱਜ ਹੀ ਤੁਰ ਪਈ, ਮੈਂ ਕਿਹਾ ਮੈਂ ਪਤਾ ਤੇ ਲੈ ਕੇ ਆਵਾਂ ਪੁੱਛ।
ਚੱਲ ਕੋਈ ਨਹੀਂ ਮੰਮੀ, ਉਹਨੂੰ ਖਿਆਲ ਨਹੀਂ।
ਹਾਂ,
ਚਲੋ ਕੋਈ ਨਹੀਂ ਮੰਮੀ, ਉਹਨੂੰ ਵੀ ਚੇਤਾ ਭੁੱਲ ਗਿਆ ਹੋਣਾ ਵਾ। ਰੁਪਿੰਦਰ, ਤੈਨੂੰ ਕਿੰਨੇ ਬਾਊ ਕਿਹਾ ਸੀ ਮੀਂਹ ਦੇ ਵਿੱਚ ਕੱਪੜੇ ਧੋਣ ਨੂੰ? ਹੁਣ ਵੇਖ ਕਿੱਦਾਂ ਸਿੱਕਾ ਮਾਰੀ ਜਾਣ ਡਈ ਆਂ। ਜਾ ਜਾ ਕੇ ਨਾ ਤੇ ਗੋਲੀ ਖਾ ਲਾ ਕੋਈ।
ਦਵਾਈ ਖਾ ਲਾ।
ਉਹ ਨਹੀਂ ਮੰਮੀ, ਉਹ ਗੋਲੀ ਨਹੀਂ ਖਾਣੀ, ਉਹ ਤੂੰ ਕਾਹਦਾ ਕੜਾਹ ਜਿਹਾ ਬਣਾ ਕੇ ਦਿੰਦੀ ਹੁੰਦੀ ਆ।
ਅੱਛਾ, ਵੇਸਣ ਦਾ ਕਰਾ।
ਆਹੋ, ਉਹ ਮੈਂ ਬਣਾ ਕੇ ਖਾ ਲੈਣਾ। ਬਣਾ ਦੇ ਹਾਂ ਮੈਨੂੰ, ਦਵਾਈ ਤਾਂ ਹੈਗੀ ਆ।
ਚੱਲ ਚੱਲ ਬਣਾ ਦਾਂਗੀ।
ਆ ਬਣਾ ਦੀ ਫਿਰ ਮਾਸਾ, ਫਿਰ ਮੈਂ ਖਾ ਲੂੰਗੀ।
ਠੀਕ ਆ।
ਆਹ।
ਚੱਲ ਗੋਲੀ ਖਾ ਲੈਂਦੀ ਤੇ ਛੇਤੀ ਫਰਕ ਪੈ ਜਾਣਾ ਸੀਗਾ।
ਆਹੋ।
ਹੋਰ ਤੁਸੀਂ ਦੱਸੋ, ਆਇਆ ਬਾਹਰ ਵਾਲੇ ਦਾ ਫੋਨ?
ਹਾਂਜੀ, ਆਇਆ ਠੀਕ ਠਾਕ।
ਚਲੋ ਠੀਕ ਹੀ ਚਾਹੀਦਾ ਵਾ।
ਹਾਂਜੀ।
ਚੱਲੀ ਜਾਂਦਾ ਕੰਮ ਉਹਦਾ?
ਹਾਂਜੀ।
ਚਲੋ ਵਧੀਆ ਵਾ।
ਮੈਨੂੰ ਤਾਂ ਸੁਣ ਕੇ ਬੜਾ ਹੀ ਹਿਰਖ ਜਿਹਾ ਲੱਗਾ। ਮੈਂ ਕਿਹਾ ਵੇਖ ਚਲੋ ਦੋਵੇਂ ਜਣੀਆਂ ਤੁਸੀਂ ਰਹਿੰਦੀਆਂ ਸੀ, ਚਲੋ ਇੱਕ ਦੂਜੀ ਦੇ ਚਲੋ ਆਪਣਾ।
ਕੀ ਕਰਨਾ ਮਾਸੀ ਜੀ ਫਿਰ ਹੁਣ, ਜਿੱਦਾਂ ਰੱਬ ਨੇ ਲਿਖੀ ਆ ਉਦਾਂ ਹੀ ਹੋਣਾ ਵਾ।
ਹਾਂਜੀ।
ਹੁਣ ਕੀ ਆ, ਮੈਂ ਵੀ ਘਰੋਂ ਬੇਘਰ ਹੋਈ ਆ। ਘਰ ਛੱਡਣੇ ਤੁਹਾਨੂੰ ਪਤਾ ਵੀ ਕਿਹੜੇ ਸੌਖੇ ਆ।
ਹਾਂਜੀ।
ਹੁਣ ਉੱਥੇ ਇਕੱਲੀ ਛੱਡੀ ਵੀ ਨਹੀਂ
ਤੇ ਹੁਣ ਕੀ ਕਰਾਂ ਉੱਥੇ ਵੀ ਇਕੱਲੀ।
ਆਹੋ, ਇਕੱਲੇ ਬੰਦੇ ਕੋਲ ਰਿਹਾ ਵੀ ਨਹੀਂ ਜਾਂਦਾ, ਕਰੇ ਕੀ ਬੰਦਾ।
ਜਾਂਦੀ। ਇਕੱਲੇ ਨੂੰ ਛੱਡਿਆ ਵੀ ਨਹੀਂ ਜਾਂਦਾ ਉੱਥੇ।
ਹਾਂ ਪੁੱਤ, ਜਦੋਂ ਪ- ਮੰਮੀ ਇੱਦਾਂ ਹੋਈ ਤੇ ਪ੍ਰਾਹੁਣਾ ਆਇਆ ਸੀ?
ਨਹੀਂ ਨਹੀਂ ਮਾਸੀ ਜੀ, ਉਹਨਾਂ ਨੂੰ ਤੇ ਛੁੱਟੀ ਨਹੀਂ ਮਿਲੀ ਹੈਗੀ, ਉਹਨਾਂ ਕੋਲ ਤੇ ਆਇਆ ਹੀ ਨਹੀਂ ਗਿਆ। ਉਹਨਾਂ ਨੇ ਤੇ ਵਿਚਾਰਿਆਂ ਨੇ ਨਾ ਜਾਂਦੀ ਵਾਰੀ ਕਿਤੇ ਮੰਮੀ ਦਾ ਮੂੰਹ ਵੀ ਨਹੀਂ ਵੇਖਿਆ।
ਭੈਣ ਜੀ, ਨੌਕਰੀ ਕੀ ਤੇ ਨਖਰਾ ਕੀ, ਫਿਰ ਹੁਣ ਗਾੜੀ ਛੁੱਟੀ ਦਿੰਦੇ ਤੇ ਫੇਰ ਹੀ ਵਿਚਾਰਾ ਆਉਂਦਾ ਉਹ। ਉਹ ਵੀ ਹੁਣ ਗੌਰਮੈਂਟ ਦਾ ਬੱਝਾ ਵਾ, ਤੁਹਾਨੂੰ ਪਤਾ ਹੀ ਆ ਹੁਣ।
ਹਾਂਜੀ, ਛੁੱਟੀ ਠੀਕ ਆ, ਛੁੱਟੀ ਨਹੀਂ ਨਾ ਮਿਲਦੀ।
ਆਹ ਤੇ ਚਲੋ ਜਿਸ ਤਰ੍ਹਾਂ ਮਾਂ ਵਿਚਾਰੀ ਇਸ ਤਰ੍ਹਾਂ ਹੋ ਗਈ ਸੀ ਤੇ ਚੱਲ ਵਿਚਾਰੀ ਦਾ ਮੂੰਹ ਹੀ ਵੇਖ ਲੈਂਦਾ ਆਣ ਕੇ।
ਆਹੋ, ਵੀ ਵਿਚਾਰਾ ਕੀ ਕਰੇ, ਫਸਿਆ ਹੀ। ਆਹੋ, ਚਲੋ ਮੂੰਹ ਵੇਖ ਜਾਂਦਾ, ਬੜਾ ਹੁੰਦਾ ਮਾਂ ਪਿਓ ਦਾ।
ਆਹ ਬੜਾ ਤੇ ਚੱਲ ਉਹਨੂੰ ਵੀ ਬੜਾ ਸੀਗਾ ਵੀ ਚਲੋ ਲਾਗੇ ਤੋਂ ਹੈਗੀ ਆ ਤੇ ਚਲੋ ਆਸਰਾ ਬੜਾ ਸੀਗਾ ਇਹਨੂੰ ਵੀ।
ਹਾਂ। ਹਾਂਜੀ। ਹੁਣ ਉਹਦਾ ਵੀ ਨਹੀਂ ਜੀਅ ਲੱਗਣਾ ਇਕੱਲੀ ਦਾ ਵਿਚਾਰੀ ਦਾ।
ਨਾ
ਮਾਸੀ ਜੀ, ਉੱਦਾਂ ਕਹਿ ਤੇ ਦਈਦਾ ਵਾ ਵੀ ਸਰਕਾਰੀ ਨੌਕਰੀਆਂ, ਪਰ ਹਾਲ ਕੁਛ ਨਹੀਂ ਜੇ ਸਰਕਾਰੀ ਨੌਕਰੀ ਦਾ।
ਠੀਕ ਆ।
ਹੁਣ ਵੇਖੋ ਹਾਂ, ਮੰਮੀ ਏਦਾਂ ਹੋਏ ਆ ਤਾਂ ਵੀ ਨਹੀਂ ਉਹਨਾਂ ਕੋ ਆਇਆ ਗਿਆ, ਤੇ ਕੀ ਕਰਨਾ ਇਹੋ ਜਿਹੀਆਂ ਨੌਕਰੀਆਂ।
ਬੰਦਾ ਫਸਿਆ ਹੁੰਦਾ ਵਾ ਫਿਰ ਕਿ ਨਹੀਂ ਆਇਆ ਜਾਂਦਾ। ਉਹ ਘੱਲਣ ਤੇ ਫੇਰ ਹੀ ਆਉਣ। ਹੋਰ ਪੁੱਤ, ਤੂੰ ਸੁਣਾ ਪਿੰਡ ਦੀ ਆਪਣੀ?
ਹਾਂਜੀ, ਵਧੀਆ।
ਗਈ ਪਿੰਡ?
ਹਾਂਜੀ, ਗਏ ਸੀ।
ਠੀਕ ਠਾਕ ਸਭ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਵਾ।
ਚਲੋ ਵਧੀਆ ਚਾਹੀਦਾ।
ਹਾਂਜੀ।
ਭੈਣ ਜੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਹੈ ਨਾ ਇਹਨਾਂ ਸਾਥ ਦੇਣਾ ਵਿਚਾਰੀ ਦਾ। ਹੁਣ ਜਿੰਨਾ ਚਿਰ ਨਹੀਂ ਇੱਥੇ ਪ੍ਰਾਹੁਣਾ, ਉਨਾ ਚਿਰ ਤੁਸੀਂ ਇੱਥੇ ਰੱਖੋ ਆਪਣੇ ਕੋਲ ਹੀ।
ਕੋਲ ਹੀ ਰੱਖਣੀ ਪੈਣੀ ਆ, ਫਿਰ ਕੀ ਕਰਾਂ ਹੁਣ, ਇਕੱਲੀ ਨੂੰ ਛੱਡਿਆ ਜਾਂਦਾ ਉੱਥੇ।
ਹਾਂ। ਹਾਂਜੀ।
ਹੁਣ ਮੇਰੇ ਕੋਲ ਵੀ ਨਹੀਂ ਉੱਥੇ ਜਾ ਕੇ ਰਿਹਾ ਜਾਂਦਾ।
ਹੁਣ ਚਲੋ ਧੀ ਧਿਆਣੀ ਆ, ਘਰੋਂ ਥੋੜ੍ਹੀ ਕੱਢਣੀ ਪੈ।
ਨਾ, ਨਹੀਂ ਨਹੀਂ ਕੱਢਿਆ ਜਾਂਦਾ, ਫਿਰ ਜਾ ਕੇ ਲੈ ਆਈ ਆ ਉਦਣ।
ਹਾਂਜੀ। ਹੋਰ ਨਹੀਂ ਵਧੀਆ ਕੀਤਾ ਵਾ। ਧੀਆਂ ਭੈਣਾਂ ਦਾ ਆਪ ਹੀ ਸਾਥ ਦੇਣਾ ਪੈਂਦਾ ਮਾਂ ਪਿਓ ਨੂੰ।
ਦੇਣਾ ਪੈਂਦਾ, ਕੀ ਕਰੇ ਬੰਦਾ ਫਿਰ।
ਹਾਂਜੀ। ਹੁਣ ਧੀ ਪੁੱਤ ਇਕੱਲਿਆਂ ਵੀ ਨਹੀਂ ਵੇਖਿਆ ਜਾਂਦਾ।
ਹੁਣ ਇਹ ਘਰੋਂ ਵੀ ਕਿਸ ਤਰ੍ਹਾਂ ਨਿਕਲਣਾ, ਨਿੱਕਾ ਜਿਹਾ ਨਿਆਣਾ ਵਾ, ਫਿਰ ਇਹਨੇ ਕੰਮ ਵਿਚਾਰੀ ਨੇ ਕੰਮ ਕੁੰਮ ਵੀ ਕਰਨਾ ਹੁੰਦਾ ਵਾ, ਨਿਆਣੇ ਨੂੰ ਵੀ ਫੜਨਾ ਹੁੰਦਾ ਤੇ ਫੇਰ ਹੀ ਆ।
ਹਾਂਜੀ। ਚੱਲ ਕੋਈ ਗੱਲ ਨਹੀਂ, ਆਪੇ ਰਹੇਗੀ ਚੱਲ ਜਿੰਨਾ ਚਿਰ ਪ੍ਰਾਹੁਣਾ ਉੱਥੇ ਇਹਦੇ।
ਆਹ
ਜਦੋਂ ਆਊਗਾ ਤੇ ਚੱਲ ਜੇ ਕਰੇਗੀ।
ਆਹੋ ਆ ਜਾਏਗਾ ਦਲ ਦਿਲਬਾਗ ਆਵੇਗਾ ਤੇ ਫਿਰ ਆਪੇ ਚੱਲ ਜਾਏਗੀ ਤੇ ਫਿਰ ਚਲੋ ਲੈ ਆਵਾਂਗੇ ਜਾ ਕੇ।
ਹੋਰ। ਹਾਂਜੀ।
ਕੀ ਕਰਨਾ ਹੁਣ, ਸਿਰ ਤੇ ਪਈਆਂ ਤੇ। ਹਾਂਜੀ, ਕੱਟਣੀ ਪੈਣੀ।
ਕੱਟਣੀਆਂ ਪੈਣੀਆਂ ਨੇ, ਕੱਟਣੀਆਂ ਪੈਣੀਆਂ ਨੇ। ਸੰਦੀਪ ਪੁੱਤ, ਚਾਹ ਬਣਾ ਲਿਆਉਣੀ ਸੀ।
ਹਾਂਜੀ ਮੰਮੀ, ਧਰੀ ਚਾਹ ਲਿਆਉਣੀ।
ਆਹ ਲੈ ਆਓ ਪਾ ਕੇ।
ਮਾਸੀ ਜੀ, ਬੱਸੇ ਹੀ ਆਏ ਫਿਰ?
ਹਾਂਜੀ।
ਚੱਲ ਤੁਸੀਂ ਦੱਸ ਦਿੰਦੇ, ਫੋਨ ਕਰ ਦਿੰਦੇ ਵੀ ਚੱਲ ਕੋਈ ਨਹੀਂ, ਲਵਲੀ ਆਪੇ ਜਾ ਕੇ ਲੈ ਆਉਂਦਾ ਤੁਸੀਂ।
ਚਲ ਕੋਈ ਗੱਲ ਨਹੀਂ, ਮੈਂ ਆ ਗਈ ਝੱਟ, ਬੱਸੇ ਬੈਠੀ ਮਿੰਟੋ ਮਿੰਟ ਹੀ ਆ ਗਈ ਹਾਂ।
ਹੈ ਤੇ ਸਹੀ ਆ, ਪਰ ਖੱਜਲ ਖਵਾਰੀ ਆ ਬੱਸਾਂ ਦੇ ਵਿੱਚ ਵੀ।
ਹਾਂਜੀ। ਕੋਈ ਗੱਲ ਨਹੀਂ, ਚੱਲ ਕੀ ਕਰਨਾ ਫਿਰ।
ਮੰਮੀ ਦਾ ਨਾ ਮੈਨੂੰ ਇੰਨਾ ਆਸਰਾ ਸੀ ਨਾ ਮਾਸੀ ਜੀ ਕਿ ਬਹੁਤ ਹੀ ਜ਼ਿਆਦਾ। ਚੱਲ ਜੇ ਮੈਂ ਇੱਥੇ ਵੀ ਆ ਜਾਂਦੀ ਸੀ ਨਾ ਤੇ ਮੈਨੂੰ ਫਿਕਰ ਨਹੀਂ ਸੀ ਹੁੰਦਾ ਵੀ ਘਰ ਕੋਈ ਹੈ ਨਹੀਂ ਆ, ਮੰਮੀ ਹੁੰਦੇ ਸੀਗੇ। ਤੇ ਚੱਲ ਮੈਂ ਇੱਥੇ ਵੀ ਦੋ ਦੋ ਦਿਨ ਰਹਿ ਜਾਣਾ, ਜੇ ਕਿਤੇ ਸ਼ਹਿਰ ਬਾਹਰ ਜਾਣਾ ਪੈਣਾ ਤਾਂ ਵੀ ਮੈਂ ਚੱਲ ਜਾਣਾ ਤੇ ਮੰਮੀ ਨੇ ਘਰ ਹੋਣਾ। ਜੇ ਚੱਲ ਕਿਤੇ ਦੂਰ ਨੇੜੇ ਜਾਣਾ ਪੈਂਦਾ ਸੀ ਤੇ ਅਸੀਂ ਨਹੁੰ ਸੱਸ ਚੱਲ ਜਾਂਦੀਆਂ ਹੁੰਦੀਆਂ ਸੀ। ਹੁਣ ਤੇ ਨਾ ਕੱਲਿਆਂ ਦਾ ਕੋਈ ਹਾਲ ਨਹੀਂ ਜੇ। ਤੁਹਾਨੂੰ ਵੀ ਪਤਾ ਵਾ ਵੀ ਦਰਵਾਜ਼ੇ ਤੇ ਦੋ ਦਿਨ ਬੰਦ ਰਹਿ ਜਾਣ ਤੇ ਕੀ ਹਾਲ ਹੋ ਜਾਂਦਾ ਵਾ। ਤੇ ਹੁਣ ਜਿੱਦਾਂ ਮੈਂ ਛੱਡ ਕੇ ਆਈ ਆ ਨਾ ਤੇ ਮੈਨੂੰ ਹੀ ਪਤਾ ਵਾ।
ਪੁੱਤ, ਚਾਚਿਆਂ ਤਾਇਆਂ ਦਾ ਘਰ ਨਹੀਂ ਕਿ ਲਾਗੇ?
ਨਹੀਂ ਮਾਸੀ ਜੀ, ਘਰ ਤੇ ਉਹਨਾਂ ਦਾ ਲਾਗੇ ਹੀ ਆ, ਪਰ ਤੁਹਾਨੂੰ ਵੀ ਪਤਾ ਵਾ ਵੀ ਘਰਾਂ ਚੋਂ ਨਿਕਲਣਾ ਕਿੰਨਾ ਔਖਾ ਵਾ।
ਅੱਛਾ। ਆਹ ਇਹ ਤੇ ਹੈ ਹੀ।
ਆਪੋ ਆਪਣੇ ਕੰਮ ਹੀ ਨੀਗੇ ਮੁੱਕਦੇ। ਚਾਚੀ ਜੀ ਆਉਂਦੇ ਰਹੇ ਆ, ਪੰਜ ਛੇ ਦਿਨ ਸੌਂਦੇ ਰਹੇ ਮੇਰੇ ਲਾਗੇ, ਪਰ ਹੁਣ ਤੁਹਾਨੂੰ ਪਤਾ ਵਾ ਵੀ ਘਰਾਂ ਵਰਗੇ ਘਰ ਵਾ, ਉੱਥੇ ਵੀ ਉਹਨਾਂ ਦੀਆਂ ਨਹੁੰਆਂ ਵਾ, ਕੱਲੀਆਂ ਉਹ ਵੀ ਨਹੀਂ ਰਹਿੰਦੀਆਂ ਹੈਗੀਆਂ।
ਮੁਸ਼ਕਲ ਹੁੰਦੀ। ਹੂੰ।
ਤੇ ਹੁਣ ਕਿੰਨਾ ਕੁ ਚਿਰ ਕਿਸੇ ਨੇ ਲਾਗੇ ਆਉਣਾ ਵਾ।
ਆਹੋ, ਇਹ ਤੇ ਤਾਂ ਗੱਲ ਠੀਕ ਹੈ ਤੁਹਾਡੀ। ਆਪਣੇ ਆਪਣੇ ਵਰ ਘਰਾਂ 'ਚ ਲੋਕੀ ਆਪਣਾ ਟਾਈਮ ਟਾਈਮ ਲੰਘਦਾ ਮਸਾਂ, ਤੈਨੂੰ ਪਤਾ ਹੀ ਹੈ।
ਤੇ ਹੁਣ ਫਿਰ ਜ਼ਿਆਦਾ ਉਹਨਾਂ ਨੂੰ ਵੀ ਨਹੀਂ ਕਿਹਾ ਜਾਂਦਾ ਵੀ ਕੀ ਕਵਾਂ ਉਹਨਾਂ ਨੂੰ ਮੈਂ।
ਹੂੰ। ਠੀਕ।
ਜੀ ਭੈਣ ਜੀ, ਜਿਨ੍ਹਾਂ ਨੂੰ ਦੁੱਖ ਵਾ ਉਹਨਾਂ ਨੂੰ ਤਾਂ ਹੁਣ ਸਾਇਜ਼ ਹੈਗਾ ਵਾ, ਸਾਰੀ ਉਮਰ ਦਾ ਹੀ ਪੈ ਗਿਆ ਵਾ ਇਹਨੂੰ, ਤੇ ਇਹ ਤਾਂ ਹੁਣ ਕੱਟਣਾ ਹੀ ਪੈਣਾ ਵਾ ਇਹਨੂੰ, ਅਸੀਂ ਕਟਾਉਣਾ ਇਹਦਾ ਹੁਣ।
ਹਾਂਜੀ। ਹਾਂਜੀ। ਇਹ ਤਾਂ ਤੁਹਾਨੂੰ ਹੀ ਹੁਣ ਭੁਗਤਣਾ ਪੈਣਾ, ਹਾਂਜੀ।
ਅਜੇ ਤੇ
ਇਹ ਤੇ ਗੱਲ।
ਤੇ ਇਹ
ਚਲੋ ਬਥੇਰਾ ਕਰਦੇ ਆ, ਮੈਂ ਐਵੇਂ ਕਵਾਂ ਚੰਗੇ ਆ, ਪਰ ਫਿਰ ਵੀ ਨਾ ਆਪੋ ਆਪਣੇ ਘਰਾਂ ਦਾ ਸਾਰਿਆਂ ਨੂੰ ਸੋਚਣਾ ਪੈਂਦਾ ਵਾ।
ਹੂੰ। ਪਰ ਇਹ ਵੀ ਆਪੋ ਆਪਣੇ ਘਰ ਜਿੰਦਰੇ ਮਾਰ ਕੇ, ਬੂਹੇ ਮਾਰ ਕੇ ਸੌਂ ਜਾਂਦੇ ਆ, ਕਿਸੇ ਵੱਲ ਕੌਣ ਵੇਂਹਦਾ ਫਿਰ ਵੀ ਹਨਾ, ਜਿੱਦਾਂ ਮਰਜ਼ੀ ਆ। ਹਾਂ।
ਸ਼ਰੀਕਣੀ ਜਿਹੜੀਆਂ ਉਹ ਨਹੀਂ ਲਾਗੇ ਲੱਗਦੀ, ਫਿਰ ਹੋਇਆ ਫਿਰ ਇੱਕ ਦਿਨ ਲੱਗ ਗਿਆ, ਦੋ ਦਿਨ ਲੱਗ ਗਿਆ, ਤੇ ਤੀਜੇ ਦਿਨ ਤੇ ਆਪੇ ਨਹੀਂ ਕਿਸੇ ਨੇ ਆਉਣਾ, ਆਖਣਾ ਇਹਦਾ ਰੋਜ਼ ਦਾ ਕੰਮ ਵਾ ਇਹਦਾ।
ਹਾਂਜੀ। ਹਾਂ। ਨਹੀਂ ਆਉਂਦਾ ਕੋਈ। ਹਾਂ, ਇਹ ਇੱਕ ਦੋ ਦਿਨ ਦੀ ਗੱਲ ਹੋਏ ਤੇ ਫੇਰ ਵਾ ਨਾ ਭੈਣ ਜੀ।
ਹਾਂ ਹਾਂ, ਤੇ ਹੁਣ ਸਾਨੂੰ
ਇਹ ਤੇ ਹਾਂ, ਸਾਰੀ ਉਮਰ
ਬੜਾ ਹੀ ਔਖਾ ਵਾ ਮਾਸੀ ਜੀ। ਸਿਆਣਾ ਘਰ ਦੇ
ਹੁਣ ਸਾਨੂੰ ਤੇ ਦੁੱਖ ਵਾ ਤੇ
ਦਾ ਪੈ ਗਿਆ।
ਵਿੱਚ
ਹੁਣ ਅਸੀਂ ਦੁੱਖ ਦੇ ਮਾਰੇ ਲੈ ਆਏ ਆ ਇੱਥੇ ਹੀ ਇਹਨੂੰ, ਹੁਣ ਵੀ ਨਹੀਂ ਉੱਥੇ ਜਾਇਆ ਜਾਂਦਾ ਸਾਡੇ ਕੋਲ।
ਹੂੰ। ਮੁਸ਼ਕਲ ਵਾ ਕਿ।
ਸਿਆਣਾ ਜਿਹੜਾ ਵਾ ਨਾ ਉਹ ਘਰ ਦੇ ਵਿੱਚ ਸਿਆਣਾ ਹੀ ਹੁੰਦਾ ਵਾ।
ਹਾਂਜੀ।
ਸੌ ਗੱਲੋਂ ਰੋਕਦਾ ਵਾ, ਟੋਕਦਾ ਵਾ, ਤੇ ਚਲੋ ਮੰਨਣ ਵਾਲੇ ਦੇ ਮੰਨਣ 'ਚ ਵੀ ਆਉਂਦੀ ਆ ਵੀ ਚੱਲ ਜੇ ਕੋਈ ਸਿਆਣਾ ਰੋਕਣ ਡਿਆ ਤੇ ਕਿਸੇ ਕੰਮ ਤੋਂ ਹੀ ਡਿਆ ਵਾ।
ਹਾਂਜੀ।
ਤੇ ਹੁਣ ਕੀ ਕਰਨਾ ਵਾ, ਨਾ ਕਿਸੇ ਨੂੰ ਪੁੱਛਣ ਜੋਗੇ ਤੇ ਨਾ ਦੱਸਣ ਜੋਗੇ।
ਸਿਆਣਾ ਬੰਦਾ ਤੇ ਘਰ ਬੈਠਾ ਹੀ ਮਾਂ, ਤੁਹਾਨੂੰ ਪਤਾ ਹੀ ਹੈ। ਹਾਂ।
ਸਿਆਣਿਆਂ ਨੇ ਤਾਂ ਹੀ ਤੇ ਕਿਹਾ ਵਾ ਵੀ ਜਿਹੜੇ ਵੱਡੇ ਹੁੰਦੇ ਆ ਨਾ ਉਹ ਤੇ ਘਰ ਦਾ ਜਿੰਦਰਾ ਹੁੰਦੇ ਆ।
ਹੂੰ। ਹੋਰ ਜਿੱਥੇ ਮਰਜ਼ੀ ਬੰਦਾ ਚੱਲ ਜੇ, ਘਰ ਬਿਠਾਲ ਕੇ।
ਹੁਣ ਮੈਨੂੰ ਪਤਾ ਲੱਗਣ ਡਿਆ ਵਾ ਨਾ ਮੰਮੀ ਤੋਂ ਬਗੈਰ ਕੀ ਹਾਲ ਹੋਣ ਡਿਆ।
ਆਏ ਹਾਏ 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 ਹਾਏ, ਇੰਨਾ ਬੁਰਾ ਹਾਲ, ਛਿੱਕਾ ਮਾਰ ਮਾਰ ਸ਼ਦੈਣ ਹੋ ਗਈ ਮੈਂ ਤੇ। ਮੈਂ ਤੇ ਐਵੇਂ ਮੀਂਹ 'ਚ ਚੱਲ ਗਈ, ਮੈਨੂੰ ਜਾਣਾ ਹੀ ਨਹੀਂ ਚਾਹੀਦਾ। ਮੱਤ ਵੱਜ ਗਈ ਮੇਰੀ ਤੇ, ਛਿੱਕਾ ਮਾਰ ਮਾਰ ਕੇ ਨਾ ਸੀਂਢ ਚੋਈ ਜਾਣ ਦਿਆ ਹੁਣ ਤੇ। ਆਏ।
ਨਾਲੇ ਨਾ ਮੰਮੀ ਨੂੰ ਸਰਪ੍ਰਾਈਜ਼ ਦਿੰਨੀ ਆ, ਮੰਮੀ ਨੂੰ ਕਿਹੜਾ ਪਤਾ ਲੱਗਣਾ ਵਾ। ਉਦੋਂ ਇਹਨੂੰ ਦੱਸਿਆ ਸੀ, ਹੁਣ ਤੈਨੂੰ ਚੇਤਾ ਭੁੱਲ ਗਿਆ ਹੋਣਾ ਵਾ ਕਿ ਮੇਰੇ ਨਾਲ ਇਹਨੇ ਗੱਲ ਕੀਤੀ ਸੀ ਵੀ ਝਾਂਜਰਾਂ ਲਿਆਂਦੀਆਂ ਵਾ। ਏਦਾਂ ਕਰਦੀ ਜਾਂਦੀ ਆ, ਇਹਨੂੰ ਚੋਰੀ ਚੋਰੀ ਸਰਪ੍ਰਾਈਜ਼ ਦੇਣੀ, ਵੇਖੀ ਕਿੰਨੀ ਖੁਸ਼ ਹੁੰਦੀ। ਇਹਨੇ ਕਹਿਣਾ ਲੈ ਨੀ ਮੇਰੀ ਧੀ ਨੇ ਝਾਂਜਰਾਂ ਬਣਾਈਆਂ, ਪੂਰੀ ਖੁਸ਼ ਹੋ ਜਾਣਾ। ਵੇਖੀ ਵੇਖੀ ਸਹੀ ਕਿੱਦਾਂ ਫੁੱਲ ਵਾਂਗੂ ਖਿੜਦੀ ਆ ਊਂ ਕਰਕੇ। ਜਾਂਦੀ ਆ। ਦੀਦੀ
ਚਾਹ ਪੀਣੀ Rupinder?
ਚਾਹ ਉਦਾਂ ਹੀ ਪੀਂਦੇ ਆ ਤੇ ਉਹ ਪਕੌੜੇ ਕੱਢ ਲੈਣੇ ਸੀ ਚਾਰ ਦਸ, ਮੰਮੀ ਆਈ ਸੀ।
ਕੀ ਕਰਨੇ ਪਕੌੜੇ?
ਦੱਸ ਮੰਮੀ ਚਾਹ ਦੱਸ ਫੋਕੀ ਪੀਂਦੀ ਆ ਤੂੰ।
ਕੋਈ ਗੱਲ ਨਹੀਂ,
ਮੰਮੀ ਨੇ ਆਪ ਹੀ ਮਨਾ ਕੀਤਾ ਸੀ, ਕਹਿਣ ਡੇ ਮੈਂ ਠੀਕ ਨਹੀਂ ਆ।
ਦੱਸ ਜਦੋਂ ਹਰ ਕੋਈ ਆਉਂਦਾ ਉਦੋਂ ਤੁਸੀਂ ਪਕੌੜੇ ਕੱਢ ਲੈਂਦੇ ਆ ਤੇ ਅੱਜ ਤੁਸੀਂ ਕੱਢੇ ਨਹੀਂ।
ਚੁੱਪ ਕਰ, ਟਾਈਮ ਵੇਖੀਦਾ ਹੋਈਦਾ, ਇੱਦਾਂ ਨਹੀਂ ਕਰੀਦਾ।
ਚਾਹ ਕਿੰਨੀ ਕੁ ਰਹਿ ਗਈ ਆ?
ਪੀ ਲਈਏ।
ਚਾ ਪੀ ਫਿਰ, ਪੀ ਛੇਤੀ ਪੀ। ਉਹ ਅੱਖਾਂ ਬੰਦ ਕਰ ਹੁਣ ਆਪਣੀਆਂ।
ਕਿਉਂ?
ਕਰ ਹਾਂ।
ਅੱਖਾਂ ਕਾਹਲੀ ਕਰਨੀ ਬੰਦ? ਲੈ।
ਚੰਗੀ ਤਰ੍ਹਾਂ ਕਰ, ਤੂੰ ਵੇਖਣ ਦੀ ਆ।
ਨਹੀਂ ਵੇਖਣ ਡਈ।
ਤੇ ਕਰ ਫਿਰ, ਕਰ ਬੰਦ। ਬੰਦ ਕਰਕੇ ਰੱਖੀ, ਖੋਲੀ ਨਾ। ਆ ਵੇਖ, ਖੁਸ਼ ਤੇ ਹੋ ਦੱਸ।
ਖੁਸ਼ ਤੇ ਹੋਈਦਾ, ਟਾਈਮ ਵੇਖੀਦਾ ਹੋਈਦਾ। ਅੰਦਰ ਚੱਲ ਕੇ ਮੈਂ ਵੇਖ ਲੈਂਦੀ ਹਾਂ, ਤੈਨੂੰ ਨਹੀਂ ਪਤਾ। ਬਾਅਦ ਚ ਵੇਖ ਲਾਂਗੀ, ਅੰਦਰ ਜਾ ਕੇ ਵੇਖ ਲਾਂਗੀ। ਖੁਸ਼ ਹਾਂ ਪੁੱਤ ਮੈਂ।
ਪਾ ਕੇ ਵਿਖਾ ਲਾਂ।
ਕੋਈ ਨੀ, ਮੈਂ ਵੇਖ ਲਾਂਗੀ, ਅੰਦਰ ਆਉਂਦੀ ਆ ਨਾ, ਵੇਖਦੀ ਹਾਂ, ਚੁੱਪ ਕਰ ਜਾ, ਠੀਕ ਆ?
ਦੋਸਤ ਮੈਂ ਇੰਨੇ ਮਾਰ ਰਹੀ ਜਿਹਦੇ ਨਾਲ ਬਣਾਈ ਤੇ ਏਦਾਂ ਕਰਦੀ ਹੁੰਦੀ
ਤਾਂ ਕੋਈ ਗੱਲ ਨਹੀਂ, ਸਾਹਮਣੇ ਵੇਖੀਦਾ ਹੋਈਦਾ, ਟਾਈਮ ਵੇਖੀਦਾ ਵਾ, ਇੱਦਾਂ ਨਹੀਂ ਕਰੀਦਾ ਹੋਈਦਾ।
ਆ। ਜਾ ਏਦਾਂ ਹੀ ਕਰਦੀ ਹੁੰਦੀ ਆ। ਟਾਈਮ ਨੂੰ ਕੀ ਹੋਇਆ ਵਾ ਦੱਸ? ਟਾਈਮ ਕੱਲ ਵੀ ਇਹ ਵੇਲੇ ਗਿਆਰਾਂ ਵਜੇ ਸੀ ਤੇ ਹੁਣ ਵੀ ਗਿਆਰਾਂ ਵਜੇ ਆ। ਟਾਈਮ ਦੱਸ ਉੱਥੇ ਕਿਹੜਾ ਵੀ ਵੱਧ ਹੋ ਗਿਆ ਅੱਜ।
ਚੱਲ ਅੰਦਰ, ਅੰਦਰ ਚੱਲ, ਮੈਂ ਆਉਂਦੀ ਹਾਂ, ਕੋਈ ਗੱਲ ਨਹੀਂ।
ਮੈਂ ਨਹੀਂ ਵਿਖਾਲਣੀ ਆ ਤੈਨੂੰ, ਤੂੰ ਨਹੀਂ ਵੇਖਣੀ ਹੈਗੀ, ਰਹਿਣ ਦੇ।
ਵੇਖ ਲਓ ਮਾਸੀ ਜੀ, ਐਦਾਂ ਕਰਦੀ ਆ ਇਹ।
ਚੱਲ ਪੁੱਤ, ਨਿਆਣੀ ਸਿਆਣੀ ਆ, ਕੀ ਕਰੇ, ਸਮਝਾ ਲਿਆ ਕਰੋ ਥੋੜ੍ਹਾ। ਚੱਲ ਨਹੀਂ ਪਤਾ ਲੱਗਦਾ ਉਹਨੂੰ, ਨਵੀਂ ਚੀਜ਼ ਬਣਾਈ ਹੋਵੇ ਨਾ, ਨਿਆਣੇ ਨੂੰ ਚਾਅ ਜਿਹਾ ਹੁੰਦਾ ਵਾ। ਮੈਨੂੰ ਡਈ ਫੋਨ 'ਤੇ ਵੀ ਦੱਸਣ ਤੇ ਚੱਲ ਹੁਣ ਤੁਹਾਨੂੰ ਪਤਾ ਹੀ ਆ ਕਿੱਦਾਂ ਸੁਭਾਅ ਦਾ, ਇੱਦਾਂ ਦਾ ਵਾ।
ਮਾਸੀ ਜੀ, ਸੁਭਾਅ ਤੇ ਚਲੋ ਹੈਗਾ ਵਾ, ਪਰ ਉਹ ਇੰਨੀ ਵੀ ਨਹੀਂ ਨਿਆਣੀ ਹੈਗੀ ਵੀ ਜਿਹੜਾ ਉਹਨੂੰ ਟਾਈਮ ਕ ਟਾਈਮ ਦਾ ਪਤਾ ਨਹੀਂ ਹੈਗਾ। ਥੋੜਾ ਵੇਖਣਾ ਵੀ ਚਾਹੀਦਾ।
ਚੱਲ ਭੈਣ ਜੀ, ਤੁਸੀਂ ਦੱਸ ਦਿਆ ਕਰੋ ਦਾ ਇੱਦਾਂ ਨਹੀਂ
ਅਸੀਂ ਤੇ ਭੈਣ ਜੀ ਬਥੇਰਾ ਸਮਝਾਉਂਦੇ ਆ ਇਹਨੂੰ, ਪਰ ਉਹਨੂੰ ਨਹੀਂ ਸਮਝ ਲੱਗਦੀ ਕੋਈ ਵੀ।
ਡੰਗਰ ਵਗ, ਹੋਰ ਕੀ ਹੈ ਬਥੇਰੀ।
ਚਲੋ ਕੋਈ
ਉਹਨੂੰ ਇਹ ਵੀ ਹੁਣ ਹੁਣ ਤੇ ਅਸੀਂ ਆਪ ਬੈਠੀਆਂ ਸੀ, ਤੇ ਜੇ ਹੁਣ ਕੋਈ ਓਪਰਾ ਕੋਈ ਬੈਠਾ ਹੁੰਦਾ ਵਿੱਚ ਆਣ ਕੇ ਤੇ ਕੀ ਸਾਡੀ ਇੱਜ਼ਤ ਬਣਦੀ?
ਹਾਂ,
ਚਲੋ ਮੰਮੀ, ਕੋਈ ਗੱਲ ਨਹੀਂ, ਉਹਨੂੰ ਚਾਅ ਹੀ ਉਹਨੇ ਵਿਖਾਲਤੀਆਂ, ਨਿਆਣੀ ਹੀ,
ਕੋਈ ਗੱਲ ਨਹੀਂ, ਨਿਆਣੀ ਆ।
ਉਹ ਚੰਗੇ ਨਹੀਂ
ਮੈਂ ਤੇ ਬਥੇਰਾ ਸਮਝਾਉਂਦੀ ਆ,
ਚਲੋ ਕੋਈ ਗੱਲ ਨੀ।
ਲੱਗੀਦਾ ਇਸ ਤਰ੍ਹਾਂ।
ਕੋਈ ਨਹੀਂ ਮੰਮੀ।
ਫੋਨ 'ਤੇ ਬਥੇਰੀ ਸਮਝਾਉਂਦੀ ਆ ਵੀ ਇੱਦਾਂ ਨਾ ਕਰਿਆ ਕਰ।
ਨਾ।
ਉਹ ਕੋਈ ਗੱਲ ਨਹੀਂ ਮੰਮੀ ਜੀ, ਸਮਝਾਈਦਾ ਵਾ ਉਹਨੂੰ ਬਥੇਰਾ।
ਭੈਣ ਜੀ, ਇੱਦਾਂ ਕਰਿਓ, ਦੋ ਚਾਰ ਦਿਨ ਨਾ ਪਿੰਡ ਭੇਜਿਓ ਇਹਨੂੰ, ਮੈਂ ਸਮਝਾਉਂਗੀ ਇਹਨੂੰ। ਆ ਦੋ ਚਾਰ ਦਿਨ ਤੁਹਾਡੇ ਪਿਓ ਜਾਣ ਦੇ ਨੇ ਪ੍ਰਾਹੁਣੇ ਪੁਰਾਣੇ ਵੀ ਠਹਿਰ ਕੇ ਤੇ ਚਾਰ ਕੁ ਦਿਨ ਬਾਅਦ ਚ ਭੇਜ ਦਿਓ। ਭੈਣ ਜੀ, ਘੱਲਿਓ ਉਹਨੂੰ ਦੋ ਕੁ ਦਿਨ, ਚਾਰ ਦਿਨ।
ਕੋਈ ਨਹੀਂ, ਅਜੇ ਘਰ ਆਓ ਜਾਈ ਆ ਤੇ ਕੋਈ ਚਾਰ ਦਿਨ ਪਾ ਕੇ ਨਾ ਤੇ ਫਿਰ ਲਵਲੀ ਛੱਡ ਆਊਗਾ ਜਾ ਕੇ।
ਠੀਕ ਆ, ਮੈਂ ਸਮਝਾਵਾਂਗੀ ਇਹਨੂੰ।
ਆਹੋ, ਸਮਝਾ ਲਿਓ ਜੇ ਸਮਝੇਗੀ ਤੇ।
ਸੰਦੀਪ, ਚੱਲ ਬਹੂ ਚੱਲੀਏ ਤੇ ਰਸੋਈ 'ਚ ਬਣਾਈਏ ਰੋਟੀ।
ਪੁੱਤ ਮੇਰੀ ਗੱਲ ਸੁਣ ਦਲਜਿੰਦਰ, ਮੈਂ ਰੋਟੀ ਨਹੀਂ ਕੀ ਖਾਣੀ, ਮੈਂ ਖਾ ਕੇ ਆਈ ਹਾਂ ਰੋਟੀ।
ਹਾਂਜੀ, ਆ ਜਾਓ ਦੀ। ਉਹ ਨਹੀਂ ਨਹੀਂ ਮੰਮੀ, ਸਬਜ਼ੀ ਬਣੀ ਹੈ, ਬਸ ਫੁਲਕੇ ਹੀ ਬਣਾਉਣੇ ਆ।
ਮੇਰੀ ਗੱਲ ਸੁਣ ਪੁੱਤ, ਮੈਨੂੰ ਭੁੱਖ ਨਹੀਂ, ਮੈਂ ਖਾ ਕੇ ਆਈ ਹਾਂ। ਚੰਗਾ ਭੈਣ ਜੀ, ਹੁਣ ਮੈਂ ਚੱਲਦੀ ਹਾਂ।
ਬਹਿ ਜਾਓ, ਬਹਿ ਜਾਓ, ਰੋਟੀ ਖਾ ਕੇ ਜਾਣਾ, ਇਸ ਤਰ੍ਹਾਂ ਨਹੀਂ ਜਾਣਾ।
ਨਹੀਂ, ਗੱਲ ਤਾਂ ਸੁਣੋ, ਮੁੜ ਕੇ ਆਵਾਂਗੀ ਫਿਰ ਮੈਂ ਖਾਵਾਂਗੀ। ਹੁਣ ਤਾਂ ਵਿਚਾਰੀ ਦਾ ਹਿਰਖ ਵੱਲੋਂ ਮੈਂ ਆਈ ਸੀ ਮੰਮੀ ਦਾ।
ਨਾਲ ਢੀਕ ਲਓ ਲਵਲੀ ਹੁਣਾਂ ਨੂੰ, ਬਾਹਰ ਗਏ, ਬੰਬੀ ਤੇ ਗਏ ਆ, ਆ ਜਾਂਦੇ ਆ।
ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਹੁਣ ਮੁੜ ਕੇ ਆ ਮਿਲ ਲਾਂਗੀ, ਮੈਂ ਆਵਾਂਗੀ ਫੇਰ ਕਿਸੇ ਦਿਨ।
ਚੱਲ ਸੰਦੀਪ, ਮਾਸੀ ਨੇ ਤੇ ਇਦਾਂ ਹੀ ਕਰੀ ਜਾਣਾ ਵਾ, ਸਵੇਰ
ਮੈਨੂੰ ਵੀ ਛੇਤੀ।
ਬਹਿ ਜਾਓ ਬਹਿ ਜਾਓ, ਦੋ ਮਿੰਟ ਝੱਟ ਬਣ
ਦੇ ਤੁਰੇ ਹੋਣੇ ਆ।
ਗੱਲ ਤੇ ਸੁਣੋ, ਮੁੜ ਕੇ ਆ ਜਾਗੀ, ਕੋਈ ਗੱਲ ਨਹੀਂ।
ਜਾਣੀ ਆ। ਕੋਈ ਗੱਲ ਨਹੀਂ, ਫੇਰ ਆ ਜਾਓ ਤੁਸੀਂ।
ਰਹਿਣ ਦੇ ਪੁੱਤ, ਆ ਜਾ ਤੂੰ।
ਉਹ ਕੋਈ ਗੱਲ ਨਹੀਂ ਮੰਮੀ ਜੀ, ਬਹਿ ਜਾਓ, ਮੈਂ ਲੱਗੀ ਫੁਲਕੇ ਬਣਾਉਣ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਖਾਣੀ ਨਹੀਂ, ਮੈਨੂੰ ਭੁੱਖ ਨਹੀਂ ਆ।
ਮਾਸੀ ਜੀ ਤੇ ਜ਼ਿਆਦਾ ਹੀ ਕਾਲੇ ਪੈ ਗਏ ਆ ਤੇ।
ਕੋਈ ਨਹੀਂ, ਘਰ ਵੀ ਕੋਈ ਆ ਜਾਂਦਾ ਵਾ, ਤੁਹਾਨੂੰ ਪਤਾ ਹੀ ਆ। ਚਲੋ ਠੀਕ ਵਾ, ਚੰਗਾ ਫਿਰ ਹੈਂ।
ਚੰਗਾ।
ਚੰਗਾ ਭੈਣ ਜੀ,
ਚੰਗਾ ਫਿਰ ਭੈਣ ਜੀ।
ਚੰਗਾ ਚੰਗਾ ਦਲਜਿੰਦਰ ਪੁੱਤ, ਫਿਕਰ ਨਹੀਂ ਕਰਨਾ, ਕੋਈ ਗੱਲ ਨਹੀਂ, ਮੈਂ ਚੱਲ ਜਾਂ।
ਮਾਸੀ ਜੀ, ਲਵਲੀ ਹੁੰਦਾ ਘਰ ਤੇ ਚੱਲ ਉਹ ਤੁਹਾਨੂੰ ਗਾਂਹ ਕਰ ਆਉਂਦਾ। ਅੱਗੇ ਵੀ ਤੁਸੀਂ ਤੁਰ ਕੇ ਆਏ ਤੇ ਹੁਣ ਵੀ ਤੁਰ ਕੇ ਜਾਓਗੇ ਅੱਡੇ ਤੱਕ।
ਕੋਈ ਗੱਲ ਨਹੀਂ, ਤੂੰ ਨਾ ਫਿਕਰ ਨਾ ਕਰੀ ਮੇਰੀ ਧੀ। ਹਾਂ ਹਾਂ, ਚੰਗਾ ਚੰਗਾ ਬਾਊ।
ਨਹੀਂ, ਕੋਈ ਗੱਲ ਨਹੀਂ ਮਾਸੀ ਜੀ, ਹੁਣ ਫਿਕਰ ਕਾਹਦਾ ਕਰਨਾ ਵਾ, ਜੋ ਹੋਣਾ ਹੀ ਹੋ ਗਿਆ।
ਚਲ ਗਈ ਵੇਲਾ, ਮੈਨੂੰ ਅੰਦਰ ਘਲਾ ਕੇ ਨਾ ਤੇ ਕਹਿੰਦੀ ਮੈਂ ਤੇਰੀਆਂ ਝਾਂਜਰਾਂ ਵੇਖਣ ਆਉਂਦੀ ਆਂ। ਮੁੜ ਕੇ ਆਈ ਵੀ ਨਹੀਂ। ਜਾ ਜਾ ਜਾਨੀ, ਮੈਂ ਹੁਣ ਫੋਨ ਵੀ ਨਹੀਂ ਕਰਨਾ, ਵੇਖੀ ਮੈਂ ਹੀ ਪੁੱਛਣਾ। ਆਪਣੇ ਵਾਰੀ ਇਦਾਂ ਕਰਦੀ, ਖੁਸ਼ ਵੀ ਨਹੀਂ ਹੋਈ ਕਿਤੇ ਝਾਂਜਰਾਂ ਵੇਖ ਕੇ। ਕੋਈ ਗੱਲ ਨਹੀਂ। ਮੈਨੂੰ ਤਾਂ ਲੱਗਦਾ ਵਾ ਠੰਡ ਦਾ ਜ਼ੁਕਾਮ ਹੋ ਗਿਆ, ਤਾਂ ਹੀ ਨੀ ਸਾਹ ਨਿਕਲਣ ਡਿਆ। ਹਾਏ, ਗਰਮੈਸ਼ ਦੇ ਬੜੀ ਜਿਹੀ ਨੱਕ ਨੂੰ, ਫਿਰ ਫਿਰ ਹਟਣਾ ਵਾ।
ਰੁਪਿੰਦਰ, ਹੋ ਜਾ ਪਾਣੀ ਲਿਆ ਹਾਂ ਘੁੱਟ ਯਾਰ, ਮੀਂਹ 'ਚ ਵੀ ਪੱਠੇ ਪਾਉਣੇ ਕਿਹੜੇ ਸੌਖੇ ਆ। ਮੇਰੀ ਗੱਲ ਸੁਣ, ਕੰਬਲ ਲਿਆਦਾ ਉਧਰੋਂ?
ਹੂੰ ਪਰੇ ਹੋ ਜਾ ਮੇਰੇ ਲਾਗੋਂ ਪਰੇ,
ਕਿਉਂ?
ਮੈਨੂੰ ਜ਼ੁਕਾਮ ਹੋਇਆ ਵਾ, ਤੁਹਾਨੂੰ ਨਾ ਹੋ ਜਾਏ ਕਿਤੇ।
ਤੇ ਜ਼ੁਕਾਮ ਹੋਇਆ ਤੇ ਹਾਂ ਕਾਲੀ ਉੱਤੇ ਲਿਆ ਵਾ, ਪਿੱਤ ਕਢਾਉਣੀ ਆ।
ਉਹ ਮੈਨੂੰ ਠੰਡ ਨਾ ਹੋ ਗਿਆ, ਮੈਂ ਉਹ ਮੀਂਹ 'ਚ ਗਈ ਸੀ ਨਾ, ਕੱਪੜੇ ਧੋਣ ਦੀ ਸੀ, ਉਹਦਾ ਕਰਕੇ ਨਾ ਛਿੱਕਾਂ ਹੀ ਆਈ ਜਾਂਦੀਆਂ ਵਾ।
ਤੇ ਕੱਪੜੇ ਮਸ਼ੀਨ ਨੇ ਧੋਣੇ ਸੀ ਕਿ ਤੂੰ ਧੋਣੇ? ਸਰਫ ਪਾ ਕੇ ਤੇ ਕੱਪੜੇ ਸੁੱਟ ਕੇ ਆ ਜਾਂਦੀ ਉੱਥੋਂ।
ਮੈਂ ਕਹਿੰਦੀ ਮੇਰੇ ਲਾਗੋਂ ਪਰੇ ਰਹੋ ਥੋੜਾ ਜਿਹਾ, ਇਹ ਫਲੂ ਹੋ ਜਾਂਦਾ ਵਾ ਜਿਹੜਾ, ਉਹ ਕੀ ਕਹਿੰਦੇ ਹੁੰਦੇ ਆ।
ਉਹ ਕਿਤੇ ਨੀਗਾ ਕੋ ਹੋ ਚੱਲਿਆ। ਚੰਗਾ ਜਾ ਜਾ ਕੇ ਤੇ ਪਾਣੀ ਲਿਆ ਘੁੱਟ, ਪਖੰਡ ਕਰਨ ਡਈ ਆ। ਮੈਂ ਕੀ ਕਹਿਣ ਡਿਆ ਵਾਂ, ਜਾ ਪਾਣੀ ਲਿਆ ਘੁੱਟ ਜਾ ਕੇ।
ਹਾਂ, ਮੈਂ ਨੀ ਜਾਣਾ ਜੁਣਾ ਹੈਗਾ ਏਦਾਂ ਐਵੇਂ ਹੀ। ਮੈਨੂੰ ਤਾਂ ਹੋਇਆ ਹੀ ਹੋਇਆ ਵਾ, ਮੁੜ ਕੇ ਸਾਰੇ ਟੱਬਰ ਨੂੰ ਹੋਊਗਾ, ਮੁੜ ਕੇ ਲੈ ਕੇ ਤੁਰੇ ਰਹੋਗੇ ਸਾਰੇ ਨੂੰ ਵਾਰੋ ਵਾਰੀ, ਤੇ ਸਾਰਿਆਂ ਨੂੰ ਜ਼ੁਕਾਮ ਹੋਇਆ ਵਾ ਵੀ।
ਐਦਾਂ ਕਰ ਫਿਰ, ਰਜਾਈ ਕੱਢ ਲਾ ਉਧਰੋਂ ਤੇ ਉਹਦੇ ਵਿੱਚ ਸਿਰ ਦੇ ਕੇ ਤੇ ਫਿਰ ਸੌਂ, ਫੇਰ ਹਟਣਾ ਵਾ ਜ਼ੁਕਾਮ। ਇਹ ਇਹ ਨਹੀਂ ਏਦਾਂ ਹਟਣਾ ਤੇਰਾ ਜ਼ੁਕਾਮ, ਨਾ ਦਵਾਈ ਨਾਲ ਫਰਕ ਪੈਣਾ ਵਾ ਤੈਨੂੰ।
ਮੈਨੂੰ ਤਾਂ ਨਾ ਠੰਡ ਹੀ ਲੱਗੀ। ਆਹ ਹੱਥ ਲਾ ਕੇ ਵੇਖਿਆ ਮਾੜਾ ਜਿਹਾ, ਆਹ ਠੰਡਾ ਹੋਇਆ ਨਾ ਸਰੀਰ,
ਬੜਾ ਠੰਡਾ ਹੋਇਆ ਵੇ ਹਾਂ, ਤਰੇਲੀਆਂ ਆਉਂਦੀਆਂ ਵਾ ਤੇ
ਮੀਂਹ ਪਿਆ ਨਾ ਉੱਤੇ ਤਾਂ ਕਰਕੇ ਤਾਂ ਠੰਡਾ ਹੋਇਆ ਵਾ ਤਾਂ।
ਤੇ ਬਾਥਰੂਮ ਦੀ ਛੱਤ ਲਾਤੀ ਸੀ ਉਤੋਂ ਜਦੋਂ ਮੀਂਹ ਪੈਣ ਡਿਆ ਸੀ।
ਉਹ ਮੇਰੀ ਗੱਲ ਸੁਣ, ਇਹਨੂੰ ਲਾ ਤੇ ਜਾ ਜਾ ਕੇ ਤੇ ਕੋਈ ਕੰਮ ਧੰਦਾ ਕਰ ਲੈ ਰਸੋਈ 'ਚ। ਪਖੰਡ ਨਹੀਂ ਆ ਕਰਨ, ਜ਼ੁਕਾਮ ਤੈਨੂੰ ਹੋ ਗਿਆ ਤੇ ਉਹ ਹੋ ਗਿਆ ਵਾ।
ਮੇਰਾ ਛਿੱਕਾ ਮਾਰ ਮਾਰ ਕੇ ਨਾ ਆ ਨੱਕ ਦੀਆਂ ਨਾੜਾਂ ਮੈਨੂੰ ਜ਼ਿਆਦਾ ਉੱਦਾਂ ਫਿਰ ਬਾਹਰ ਆ ਜਾਣੀਆਂ।
ਤੇ ਆ ਝਾਂਜਰਾਂ ਕਾਹਲੀ ਕੱਢ ਕੇ ਰੱਖੀਆਂ ਵਾ ਬਾਹਰ?
ਝਾਂਜਰਾਂ
ਪਾਈਆਂ ਨਹੀਂ ਆ ਮੁੜ ਕੇ? ਉਦੋਂ ਤੇ ਤੂੰ ਅੱਤ ਚੁੱਕੀ, ਮੈਨੂੰ ਹੁਣੇ ਲਿਆ ਕੇ ਦੋ, ਹੁਣੇ ਲਿਆ ਕੇ ਦੋ।
ਉਹ ਮ- ਆ ਉਹਨਾਂ ਦਾ ਸਿਆਪਾ ਜਿਹਾ ਵੀ, ਜਿਹੜੀਆਂ ਦੋਵੇਂ ਜਣੀਆਂ ਵਾ, ਕਹਿੰਦੀਆਂ ਸਾਡਾ ਮੁੰਡਾ ਉੱਠ ਜਾਂਦਾ ਵਾ। ਤੇ ਮੈਂ ਕੀ ਕਰਾਂ?
ਮੁੰਡਾ ਉੱਠ ਜਾਂਦਾ, ਤੈਨੂੰ ਮੈਂ ਆਖਿਆ ਨਹੀਂ ਕਿ ਥੋੜੀਆਂ ਦੂਜੀਆਂ ਲੈ ਲਾ ਹਲਕੀਆਂ ਜੀਆਂ।
ਮੈਂ ਤਾਂ ਲਿਆਂਦੀਆਂ ਸੀ ਕਿ ਆਪਣਾ ਮੈਂ ਸ਼ੌਂਕ ਪੂਰਾ ਕਰੂੰਗੀ, ਆਪਣੀਆਂ ਰੀਝਾਂ ਪੂਰੀਆਂ ਕਰੂੰਗੀ। ਮੇਰੀਆਂ ਤਾਂ ਰੀਝਾਂ ਫੇਰ ਵਿੱਚੇ ਰਹਿ ਗਈਆਂ ਜਿਹੜੀਆਂ ਮੈਂ ਆਪਣੀਆਂ ਸੋਚੀਆਂ ਸੀ। ਸਾਡਾ ਮੁੰਡਾ ਉੱਠ ਜਾਂਦਾ ਵਾ, ਸਾਡੇ ਮੁੰਡੇ ਨੂੰ ਸੌਣ ਨਹੀਂ ਦਿੰਦੀ, ਤੇ ਮੈਂ ਤਾਂ ਝਾਂਜਰਾਂ ਪਾ ਕੇ ਕਿੱਥੇ ਪਵਾਂ?
ਤੇ ਫਿਰ ਇੱਥੇ ਕਾਹਲੀ ਰੱਖੀਆਂ ਵਾ?
ਮੈਂ ਫਿਰ ਲਾਤੀਆਂ, ਮੈਂ ਪਾਉਣੀ ਨੀ।
ਤੇ ਇਹਨਾਂ ਨੂੰ ਕਿਤੇ ਰੱਖ ਛੱਡ ਫਿਰ, ਜੇ ਮੁੰਡੇ ਨੇ ਕਿਤੇ ਸੁੱਟਦੀਆਂ ਨਾ ਫੜ ਕੇ ਤੇ ਮੁੜ ਕੇ ਲੱਭਣੀਆਂ ਨਹੀਂ ਆ ਬੈੱਡ ਬੁੱਡ ਥੱਲਿਓ।
ਮੰਮੀ ਆਈ ਸੀ ਪਿੰਡ ਵਾਲੀ।
ਮੰਮੀ ਆਈ ਸੀ?
ਆਹੋ।
ਬਾਹਰ ਤੇ ਕਿਤੇ ਹੈ ਹੀ ਨਹੀਂ ਆ।
ਹੁਣ ਸਾਹ ਨਾ ਲਿਓ, ਨੱਕ ਆਪਣਾ ਬੰਦ ਕਰ ਲਓ। ਪਤਾ ਨਾ ਕੀ ਆ, ਮੰਮੀ ਆਈ ਸੀ ਪਿੰਡ ਵਾਲੀ, ਉਹ ਦੀਦੀ ਦੇ ਵੱਲੋਂ ਮਾਸੀ ਦਾ ਹਿਰਖ ਕਰਨ ਆਈ ਸੀ।
ਹੂੰ। ਅੱਛਾ।
ਮੈਂ ਜੋ ਦੱਸਿਆ ਸੀ ਉਹਨੂੰ, ਮੈਂ ਕਿਹਾ ਇਦਾਂ ਕਰਕੇ ਮਾਸੀ ਮਤਲਬ ਵੀ ਮਰ ਗਈ ਆ ਤੇ ਉਹ ਆ ਕੇ ਹੋ ਜੀ, ਉਹ ਤਾਂ ਕਰਕੇ ਫਿਰ ਆਈ।
ਹੂੰ।
ਕਹਿੰਦੀ ਕਿ ਮੈਂ ਚਲ ਘੜੀ ਦੀ ਘੜੀ ਹੋ ਜਾਨੀ ਆ, ਫੇਰ ਐਵੇਂ ਚੰਗੇ ਨੀ ਲੱਗੀਦਾ। ਤੇ ਨਾਲੇ ਇੱਕ ਗੱਲ ਸੁਣੋ ਮੇਰੀ ਹੋਰ।
ਮੇਰੀ ਗੱਲ ਸੁਣ ਪਹਿਲਾਂ, ਜੇ ਮਾਤਾ ਆਈ ਸੀ ਤੇ ਤੂੰ ਮੈਨੂੰ ਫੋਨ ਕਰ ਦਿੰਦੀ, ਜਾਂ ਵੀਰ ਜੀ ਆ ਜਾਂਦਾ ਤੇ ਜਾਂ ਮੈਂ ਆ ਜਾਂਦਾ ਉੱਥੋਂ ਬੰਬੀ ਤੋਂ।
ਉਹ ਮੇਰੀ ਮੰਮੀ ਤੇ ਜਦੋਂ ਵੀ ਇਹ ਘਰ ਦੇ ਵਿੱਚ ਆ ਜਾਂਦੀ ਆ ਨਾ, ਉਦੋਂ ਕਿਸੇ ਨੂੰ ਨਹੀਂ ਚੰਗੀ ਲੱਗਦੀ ਹੈਗੀ। ਜੇ ਉਹ ਸੰਦੀਪ ਦੀਦੀ ਆ, ਉਹਨੇ ਕੀ ਕੀਤਾ ਵੀ ਉਹ ਚ- ਚਾਹ ਉਹਨੂੰ ਫੋਕੀ ਦੇ ਦਿੱਤੀ, ਉਹਨੂੰ ਨਾ ਕੋਈ ਪਕੌੜੇ ਕੱਢ ਕੇ ਦਿੱਤੇ, ਨਾ ਕੋਈ ਬਰਫੀ ਗਾੜੀ ਰੱਖੀ। ਤੇ ਮੈਂ ਕਿਹਾ ਦੀਦੀ ਤੂੰ ਪਕੌੜੇ ਚਾਰ ਕੱਢ ਲੈਂਦੀ, ਉਦਾਂ ਉਦਾਂ ਤੇ ਬੜੀਆਂ ਵੈਰਾਈਟੀਆਂ ਕੱਢੀਆਂ ਸੀ ਵੰਨ ਸਵੰਨੀਆਂ, ਤਿੰਨ ਤਿੰਨ ਚਾਰ ਚਾਰ, ਤੇ ਅੱਜ ਤੂੰ ਇੱਕ ਵੈਰਾਈਟੀ ਕੱਢ ਲੈਂਦੀ ਹੋ ਕਿਤੇ, ਏਦਾਂ ਕੀਤੀ ਜੇ।
ਉਹ ਤੇਰਾ ਦਿਮਾਗ ਨਹੀਂ ਕੰਮ ਕਰਦਾ। ਉਹ ਤੇ ਵਿਚਾਰੀ ਹਿਰਖ ਕਰਨ ਆਈ ਸੀ, ਉਹ ਪਕੌੜੇ ਖਾਣ ਥੋੜੀ ਆਈ ਸੀ ਇੱਥੇ ਤੇ ਪਕੌੜੇ ਕੱਢ ਕੱਢ ਦਿੰਦੇ ਉਹਨੂੰ।
ਤੇ ਖਾਣ ਨਾਲ ਉੱਥੇ ਕੀ ਹੋ ਜਾਣਾ ਸੀ? ਮੈਨੂੰ ਤਾਂ ਤੁਹਾਡੀ ਸਮਝ ਨੀ ਲੱਗਦੀ ਵੀ ਕਿੱਦਾਂ ਦਾ ਟੱਬਰ ਵਾ ਤੁਸੀਂ।
ਖਾਣ ਨਾਲ ਉੱਥੇ ਕੀ ਹੋ ਜਾਣਾ ਸੀ? ਮੈਨੂੰ ਤੇਰੀ ਨਹੀਂ ਸਮਝ ਲੱਗਦੀ ਜਿਉਂ ਵਿਆਹੀ ਆਈ ਆ ਤੂੰ।
ਉਹ ਤੁਹਾਨੂੰ ਹੀ ਨਹੀਂ ਪਤਾ ਕਾਹੇ ਦਾ, ਪਤਾ ਨਹੀਂ ਕਿੱਥੇ ਤੁਸੀਂ ਰਹੇ। ਮੈਂ ਨਹੀਂ ਸੰਨ ਸੰਤਾਲੀ ਪੰਤਾਲੀ ਕਿਹੜੀ ਹੁੰਦੀ ਆ ਉਹਦੇ ਵਿੱਚ ਰਹੇ ਕਿਤੇ, ਪਤਾ ਤੁਹਾਨੂੰ ਕਾਹੇ ਦਾ।
ਚੱਲ ਤੈਨੂੰ ਪਤਾ ਵਾ ਨਾ ਸਾਰੀਆਂ ਗੱਲਾਂ ਦਾ, ਤੂੰ ਹੋ ਸੱਚੀ ਸਹੀ, ਅਸੀਂ ਝੂਠੇ ਆ।
ਅੱਜ ਕੱਲ੍ਹ ਤਾਂ ਲੋਕੀ ਉਂਤਰੇ ਪ- ਪਾਉਂਦੇ ਆ ਭੋਗਾਂ ਦੇ ਉੱਤੇ ਵੀ ਗੋਲ ਗੱਪੇ ਪਾ ਦਿੰਦੇ ਤੇ ਕਈ ਕੁਛ ਪਾ ਦਿੰਦੇ, ਤੇ ਤੁਸੀਂ ਕੀ ਗੱਲ ਘਰ ਨਹੀਂ ਪਕੌੜੇ ਕੱਢ ਸਕਦੇ ਚਾਰ?
ਉਹ ਤੂੰ ਏਦਾਂ ਕਰ, ਇਹਨਾਂ ਨੂੰ ਚੁੱਕ ਕੇ ਰੱਖ, ਮੈਂ ਨਹੀਂ ਤੇਰੇ ਨਾਲ ਸਿਰ ਲਾਉਣਾ ਬਹੁਤਾ। ਜਾਂ ਚੁੱਕ ਕੇ ਤੇ ਇਹਨਾਂ ਨੂੰ ਰੱਖ ਜਿੱਥੇ ਰੱਖਣਾ ਵਾ।
ਮੈਂ ਨਹੀਂ ਉੱਠਣਾ ਹਲੇ, ਮੈਂ ਹਲੇ ਨੱਕ ਪਾਣੀ ਚੋਈ ਜਾਂਦਿਆ ਮੇਰੇ ਨੱਕ ਚੋਂ ਤੇ। ਮੇਰਾ ਹੀ ਕਸੂਰ ਕੱਢੀ ਜਾਣਾ ਹੁੰਦਾ ਸਾਰਿਆਂ ਨੇ, ਆਪਣਾ ਨਹੀਂ ਕੋਈ ਵੀ ਕਸੂਰ ਕੱਢਦਾ ਵੀ ਸਾਡਾ ਵੀ ਕੋਈ ਹੈਗਾ ਵਾ ਕਿ ਨਹੀਂ ਹੈਗਾ। ਫੋਕੀ ਚਾਹ ਮੱਥੇ ਮਾਰੀ ਉਹਦੇ, ਦੱਸ ਉਹ ਵਿਚਾਰੀ ਕਿਹੜੀ ਰੋਜ਼ ਤੁਰੀ ਸੀ ਭਲਾ। ਉਹ ਵੀ ਉਦਾਂ ਮੈਂ ਲਾਇਆ ਇਸੇ ਵਾਈਏ ਦੀ ਆ, ਬੜੀ ਬਣਦੀ ਆ ਵੀ। ਸੰਦੀਪ ਪਿੰਡੋਂ ਫੋਨ ਆਇਆ ਵਾ, ਠੀਕ ਠਾਕ ਵਾ? ਮੈਨੂੰ ਨੀ ਅੰਦਰ ਆ ਕੇ ਪੁੱਛਿਆ ਕਿ ਤੂੰ ਵੀ ਠੀਕ ਵਾ ਕਿ ਜਾਂ ਮਰੀ ਆ ਤੇ ਹੈਗੀ ਆ।